ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਆਏ ਹਾਂ ਜੀ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ, ਜਿੱਥੇ ਕਿ ਇੱਕ ਇਹ ਜਿਹੜਾ ਸਾਲ ਜਾਂਦਾ ਜਾਂਦਾ ਇੱਕ ਕਹਿਰ ਬਣ ਕੇ ਰਾਤ ਟੁੱਟੀ। ਇੱਕ ਗਰੀਬ ਪਰਿਵਾਰ ਦੇ ਉੱਤੇ ਰਾਤ ਇੱਕ ਜਿਹੜਾ ਬਜਰੀ ਵਾਲਾ ਟਰੱਕ ਆ ਉਹ ਡਿੱਗ ਪਿਆ। ਸੋ ਰੋਜੀ ਰੋਟੀ ਦੀ ਖਾਤਰ ਅ, ਰੋਡ ਦੇ ਉੱਤੇ ਕਈ ਲੋਕ ਆਪਣੇ ਕੰਮ ਕਰਦੇ ਆ, ਜਿਹੜੇ ਬਾਹਰੀ ਰਾਜਾਂ ਦੇ ਆਉਂਦੇ ਆ। ਸੋ ਉਹਨਾਂ ਉੱਤੇ ਇਹ ਜਿਹੜੀ ਰਾਤ ਕਹਿਰ ਬਣ ਕੇ ਟੁੱਟੀ ਆ। ਪਿੰਡ ਮਲਕ ਦੀ ਘਟਨਾ ਵਾ, ਜਿੱਥੇ ਕਿ ਇੱਕ ਗਰੀਬ ਪਰਿਵਾਰ ਜਿਹੜਾ ਕਿ ਅ, ਆਪਣੀਆਂ ਟੈਡੀ ਬੀਅਰ ਵਗੈਰਾ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ, ਉਹ ਰਾਤ ਨੂੰ ਸੁੱਤਾ ਪਿਆ ਸੀ, ਉਸ ਦੇ ਉੱਤੇ ਭਰਿਆ ਹੋਇਆ ਇੱਕ ਬਜਰੀ ਦਾ ਟਰੱਕ ਡਿੱਗ ਪਿਆ, ਜਿਸ ਦੇ ਵਿੱਚ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਆ। ਸੋ ਦੋ ਬੱਚੇ, ਚਾਰ ਬੱਚੇ ਤੇ ਦੋ ਮੀਆਂ ਵੀ ਉਸ ਅ, ਜਿਹੜੀ ਕੁੱਲੀ ਸੀ ਉਹਦੇ ਵਿੱਚ ਕੰਮ ਕਰਦੇ ਸੀਗੇ। ਦੋ ਬੱਚਿਆਂ ਦੀ ਮੌਤ ਹੋ ਚੁੱਕੀ ਆ ਤੇ ਦੋ ਬੱਚਿਆਂ ਨੂੰ ਗੰਭੀਰ ਹਾਲਤ ਵਿੱਚ ਜ਼ਖਮੀ ਸਿਵਲ ਹਸਪਤਾਲ ਜਗਰਾਉਂ ਲਿਆਂਦਾ ਗਿਆ। ਪਰਿਵਾਰ ਖੜਾ, ਆਪਾਂ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਇਹ ਘਟਨਾ ਵਿੱਚ ਕੀ ਹੋਇਆ ਸੀ ਰਾਤ, ਕੀ ਇਹ ਕਿਵੇਂ ਇਹ ਭਾਣਾ ਵਾਪਰਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿਹੜੀ ਕਿ ਰਾਤ ਤਿੰਨ ਵਜੇ ਦੀ ਗੱਲ ਆ। ਮਲਕ ਦੇ ਵਿੱਚ ਇੱਕ ਟਰੱਕ ਜਿਹੜਾ ਕਿ ਬਜਰੀ ਨਾਲ ਭਰਿਆ ਗਿਆ ਸੀਗਾ, ਅ, ਭਰਿਆ ਹੋਇਆ ਆ ਰਿਹਾ ਸੀਗਾ, ਜਿਸ ਦੇ ਪਲਟਣ ਦੇ ਨਾਲ ਇੱਕ ਪਰਿਵਾਰ ਜਿਹੜਾ ਕਿ ਟੈਡੀ ਬੀਅਰ ਦਾ ਕੰਮ ਕਰਦਾ ਸੀਗਾ, ਟੈਡੀ ਬੀਅਰ ਵੇਚਦਾ ਸੀਗਾ, ਤੇ ਉਸ ਦੇ ਵਿੱਚ ਛੇ ਜਣੇ ਮਤਲਬ ਉਸ ਝੁੱਗੀ ਦੇ ਵਿੱਚ ਬੈਠੇ ਸੀਗੇ, ਰਾਤ ਨੂੰ ਸੁੱਤੇ ਪਏ ਸੀਗੇ, ਜਿਸ ਦੇ ਵਿੱਚ ਕੁਛ ਮੀਆਂ ਬੀਬੀ ਤੇ ਉਹਨਾਂ ਦੇ ਬੱਚੇ ਸੀਗੇ। ਸੋ ਬੱਚਿਆਂ ਦੇ ਵਿੱਚ ਦੋ ਬੱਚਿਆਂ ਦੀ ਡੈਥ ਹੋ ਚੁੱਕੀ ਆ। ਸੋ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਆਏ ਆ, ਬਹੁਤ ਹੀ ਦੁਖਦਾਇਕ ਖਬਰ ਸਾਨੂੰ ਮਿਲੀ ਆ ਸਵੇਰੇ ਸਵੇਰੇ ਸੁਣਨ ਨੂੰ। ਸੋ ਸਿਵਲ ਹਸਪਤਾਲ ਜਗਰਾਉਂ ਚ ਆਏ ਆ, ਪਰਿਵਾਰ ਪੂਰਾ ਬੈਠਾ, ਆਪਾਂ ਘਟਨਾ ਦੀ ਲੈਂਦੇ ਹਾਂ ਇਹਨਾਂ ਤੋਂ ਜਾਣਕਾਰੀ ਪੂਰੀ, ਪੁੱਛਦੇ ਆ ਕੀ ਗੱਲ ਹੋਈ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਕੀ ਨਾਮ ਆ ਤੁਹਾਡਾ ਤੇ ਕਿੱਥੋਂ ਦੀ ਘਟਨਾ ਹੋਈ ਆ?
ਬ- ਬਾਲਪੁਰ ਜਗਰਾਉਂ ਅ, ਅ, ਮਾਲਕ ਰਹਿਣ ਵਾਲੇ ਆ ਅਸੀਂ ਜਗਰਾਉਂ ਪੱਤੀ।
ਜੀ। ਅੱਛਾ ਜੀ।
ਤੇ ਉੱਥੇ ਸਾਨੂੰ ਪਤਾ ਲੱਗਿਆ ਸਵੇਰੇ ਪੰਜ ਕੁ ਵਜੇ।
ਹੂੰ।
ਉਦੋਂ ਬਾਅਦ ਤਿੰਨ ਸਾਢੇ ਤਿੰਨ ਦੇ ਵਿੱਚ ਦੀ ਗੱਲ ਹੈ ਇਹ।
ਅੱਛਾ ਜੀ।
ਟਰੱਕ ਆਇਆ, ਉਧਰੋਂ ਵਿੱਚ ਵਿੱਚ ਜਾ ਕੇ ਪਲਟ ਗਿਆ।
ਟਰੱਕ ਬਜਰੀ ਨਾਲ ਭਰਿਆ ਹੋਇਆ ਸੀਗਾ ਤੇ ਜਿਹੜੀ ਉੱਥੇ ਉੱਥੇ ਜਿਹੜੀ ਬੱਚੇ ਪਏ ਸੀ ਉਹ ਕਾਹਦਾ ਕੰਮ ਕਰਦੇ ਸੀਗੇ?
ਭਰਿਆ ਸੀਗਾ। ਵਿੱਚ ਉਹ ਸੁੱਤੇ ਪਏ ਸੀ। ਸ- ਉਹ ਟੈਡੀ ਬੇਅਰ ਦੀ ਦੁਕਾਨ ਜੀ ਲੱਗੀ ਆ ਪਿੱਛੇ, ਰੋਡ ਦੇ ਪਿੱਛੇ ਜੀ।
ਟੈਡੀ ਬੇਅਰ ਦਾ ਮਤਲਬ ਕੰਮ ਕਰਦੇ ਸੀਗੇ ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ।
ਹਾਂ, ਪਿੱਛੇ ਹੀ ਆ ਜ਼ਿਆਦੇ।
ਅੱਛਾ ਜੀ।
ਤੇ ਉਹ ਪਲਟੀ, ਛੇ ਸੀਗੇ, ਉਹ 'ਚੋਂ ਦੋ ਪੂਰੇ ਹੋ ਗਏ, ਇੱਕ ਕੁੜੀ ਸੀ, ਇੱਕ ਮੁੰਡਾ ਸੀਗਾ।
ਉਹਦੇ ਵਿੱਚ ਕਿੰਨੇ ਜਣੇ ਸਵਾਰ ਸੀਗੇ ਜੀ? ਅੱਛਾ ਜੀ। ਇੱਕ ਲੜਕੀ ਤੇ ਇੱਕ ਲੜਕਾ ਪੂਰੇ ਹੋ ਗਏ।
ਹਾਂ ਹਾਂ ਉਹਨਾਂ ਦਾ ਇੱਕ ਸੱਤ ਸਾਲ ਦੀ ਕੁੜੀ ਸੀ ਤੇ ਪੰਜ ਸਾਲ ਦਾ ਮੁੰਡਾ ਸੀਗਾ।
ਕਿੰਨੀ ਉਮਰ ਸੀ ਉਹਨਾਂ ਦੀ, ਕੀ ਨਾਂ ਸੀ ਉਹਨਾਂ ਦਾ? ਅੱਛਾ ਜੀ, ਕੀ ਨਾਂ ਸੀ ਗੁੜੀਆ ਦਾ?
ਨਾਮ ਸੀਗਾ ਉਹਨਾਂ ਦਾ ਵਿੱਕੀ।
ਅੱਛਾ ਜੀ।
ਮਿ- ਵਿੱਕੀ ਕੁੜੀ ਦਾ ਨਾਮ।
ਅੱਛਾ ਜੀ। ਤੇ ਇੱਕ ਪਰਿਵਾਰ ਦੇ ਜਿਹੜਾ ਪਰਿਵਾਰ ਇੱਕ ਪਰਿਵਾਰ ਰਹਿੰਦਾ ਸੀਗਾ।
ਤੇ ਗ- ਇੱਕ ਇੱਕੋ ਹੀ ਪਰਿਵਾਰ ਦਾ ਸੀ। ਕੁੜੀ ਲਈ ਹੋਈ ਸੀ ਗੋਦ ਚਵਲਾ ਭਰਾ ਤੋਂ।
ਜੀ ਜੀ ਜੀ।
ਮੁੰਡੇ ਸੀ ਤਿੰਨ ਉਹਦੇ।
ਅੱਛਾ ਜੀ, ਮਤਲਬ ਉਹ 'ਚ ਸ਼- ਮੀਆਂ ਬੀਬੀ ਜਿਹੜੇ ਕੌਣ ਸੀਗੇ ਜਿਹੜੇ ਉੱਥੇ ਨਾਲ ਕੰਮ ਕਰਦੇ ਸੀ?
ਉਹਦਾ ਹਾਂ, ਉਹ ਉਹਦੀ ਮੰਮੀ ਸੀਗੀ ਇੱਕ, ਉਹਦਾ ਡੈਡੀ ਸੀਗਾ, ਦੋ ਮੁੰਡੇ ਹੋਰ ਸੀ ਉਹਦੇ ਨਾਲ, ਜਵਾਕ ਹੀ ਉਹਦੇ।
ਅੱਛਾ ਜੀ। ਤੇ ਮਤਲਬ ਛੋਟੇ ਬੱਚੇ ਸੀਗੇ ਨਾਲ।
ਹਾਂ, ਛੋਟੇ ਬੱਚੇ ਸੀਗੇ।
ਤੇ ਟਰੱਕ ਰਾਤ ਨੂੰ ਰਾਤ ਰਾਤ ਨੂੰ ਕਿੰਨੇ ਤਿੰਨ ਸਾਢੇ ਤਿੰਨ ਵਜੇ ਦੀ ਗੱਲ ਆ?
ਉਹ ਟਰੱਕ ਵਾਲੇ ਸਬਲਾ ਸੁਣਦੇ ਹੀ ਆਵਾਜ਼ ਸੁਣੀ ਆਪਾਂ ਤਾਂ ਗੱਲ, ਅਸੀਂ ਤਾਂ ਹੈ ਨਹੀਂ ਸੀਗੇ ਉੱਥੇ।
ਜੀ।
ਤੇ ਉੱਥੇ ਗੱਲ ਸੁਣੀ ਨਾ ਜਦੋਂ, ਉਹ ਕਹਿੰਦੇ ਵੀ ਅ, ਬੰਦੇ ਚੀਕਾਂ ਮਾਰੀਆਂ, ਉਹਨੂੰ ਛੱਡ ਕੇ ਭੱਜ ਗਏ, ਬੰਦੇ ਮਰ ਗਏ।
ਹੂੰ।
ਜੇ ਉਹ ਰਹਿੰਦੇ ਤੇ ਕੱਢ ਲੈਂਦੇ, ਬਚਾਅ ਵੀ ਹੋ ਸਕਦਾ ਸੀਗਾ।
ਅੱਛਾ ਜੀ। ਮਤਲਬ ਵੀ ਟਰੱਕ ਉਲਟ ਉ- ਅ, ਉੱਪਰ ਪਲਟਿਆ ਨਹੀਂ ਹੈਗਾ, ਕੱਲੀ ਬਜਰੀ ਡਿੱਗੀ।
ਉਹ ਪਲਟਿਆ, ਹਾਂ, ਨਹੀਂ ਨਹੀਂ, ਪਲਟ ਗਿਆ ਜੀ ਟਰੱਕ, ਪਲਟ ਗਿਆ ਸਮਝ ਲੈ।
ਅੱਛਾ ਜੀ।
ਤੇ ਮੁੰਡਿਆਂ ਤੇ ਬਜਰੀ ਪੈ ਗਈ, ਉੱਥੇ ਆਵਾਜ਼ ਨਿਕਲੀ, ਉਹ ਅ, ਦੇਖਦੇ ਹੀ ਭੱਜ ਗਏ ਸਭ ਲੈ।
ਹੂੰ ਅੱਛਾ ਜੀ। ਜਿਹੜਾ ਡਰਾਈਵਰ ਸੀਗਾ ਰਾਤ ਨੂੰ ਨਿਕਲ ਗਿਆ ਨਾਲ ਦੀ ਨਾਲ।
ਹਾਂ, ਰਾਤ ਨੂੰ ਉਹਨਾਂ ਦੇ ਫਰਜ਼ ਤੋਂ ਹੈਲਪ ਕਰਨ ਦਾ ਹੀ ਸੀਗਾ, ਉਹਨਾਂ ਨੇ ਹੈਲਪ ਕੀਤੀ ਨਹੀਂ।
ਹਾਂ ਹਾਂ ਹਾਂ।
ਫਿਰ ਉਹਨਾਂ ਨੇ ਚੰਗਾ ਉਹ ਮੁੰਡਾ ਦਾ ਡੈਡੀ ਸੀ, ਉਹ ਨਿਕਲਿਆ ਤੇ ਜਿਹੜੇ ਮੂੰਗਫਲੀ ਵਾਲੇ ਉਹ ਆਏ ਵਿਚਾਰੇ, ਉਹਨਾਂ ਨੇ ਫਿਰ ਕੱਢੇ, ਉਹ ਦੋ ਮਰੇ ਹੋਏ ਨਿਕਲੇ।
ਅੱਛਾ ਜੀ। ਸੋ ਬਹੁਤ ਦੁਖਦਾਈ ਇੱਕ ਘਟਨਾ ਅੱਜ ਇਹ ਜਿਹੜਾ ਸਾਲ ਦੇ ਅਖੀਰਲੇ ਦਿਨਾਂ 'ਚ ਵਾਪਰੀ ਆ, ਸਵੇਰੇ ਮਾਰਨਿੰਗ ਟਾਈਮ ਦੇਖਣ ਨੂੰ ਮਿਲੀ ਆ, ਸਾਨੂੰ ਸੁਣਨ ਨੂੰ ਮਿਲੀ ਆ।
ਦੁਖਦਾਈ ਹੈ ਬਹੁਤ ਸਰ, ਬਹੁਤ। ਸਰਕਾਰ ਵੱਲੋਂ ਮਦਦ ਹੋਣੀ ਚਾਹੀਦੀ ਹੈ।
ਤੇ ਜਿਹੜੇ ਦੂਜੇ ਬੱਚੇ ਜ਼ਖਮੀ ਹੋਏ ਆ?
ਬਾਕੀ ਗਰੀਬ ਉਹਨਾਂ ਦੇ ਮਾੜੀ ਮੋਟੀਆਂ ਸੱਟਾਂ ਲੈ ਕੇ ਗਏ ਆ, ਹੁਣ ਉਹ ਕਰਾਈ ਜਾਂਦੇ ਆ ਆਪਣੇ ਐਕਸਰੇ ਐਕਸਰੇ ਕਰਾਈ ਜਾਂਦੇ ਆ।
ਐਕਸਰੇ। ਠੀਕ ਹੈ
ਉਹ ਹੈ ਬਚਾਅ ਹੋ ਗਿਆ ਉਹਨਾਂ ਦਾ।
ਜੀ।
ਉਲਟੀ ਸਾਈਡ 'ਤੇ
ਇੱਕ
ਹਾਂ,
ਡਿੱਗਿਆ ਉਹ ਟਰੱਕ ਨਾ, ਉਲਟੀ ਸਾਈਡ 'ਤੇ ਡਿੱਗਿਆ। ਪਠਾਨ ਪਠਾਨਕੋਟ ਸਾਈਡ ਤੋਂ ਆਉਂਦੇ ਸੀਗੇ ਜਗਰਾਉਂ ਦੀ ਸਾਈਡ ਤੋਂ, ਦੁਕਾਨ ਦੂਜੀ ਸਾਈਡ ਸੀਗੀ, ਟਰੱਕ ਡਿੱਗਿਆ ਦੂਜੀ ਸਾਈਡ ਜਾ ਕੇ।
ਹਾਂ, ਤੁਹਾਨੂੰ ਲੱਗਿਆ ਵੀ ਗਲਤੀ ਨਾਲ ਹੋਇਆ ਜਾਂ ਕਿਵੇਂ ਹੋ ਗਿਆ, ਕੋਈ ਧੁੰਦ ਕਾਰਨ ਇਹ ਘਟਨਾ ਘਟਨਾ ਹੋਈ ਆ?
ਜੀ ਅਸੀਂ ਉਸੇ ਮੌਕੇ 'ਤੇ ਤਾਂ ਹੈ ਨਹੀਂ ਸੀ, ਹੁਣ ਜਾ ਕੇ ਦੇਖਿਆ ਸੀ ਤੇ ਲੱਗਦਾ ਵੀ ਸਾਈਡ 'ਚ ਡਿੱਗਿਆ ਹੋਇਆ, ਵੀ ਡਿੱਗਣਾ ਸੀ ਜਾਂ ਪਰਲੇ ਪਾਸੇ ਸੀਗਾ, ਜਿਹੜੀ ਉਹਦੀ ਸੀਗੀ ਸਾਈਡ ਸੀਗੀ, ਉਹ ਰੋਂਗ ਸਾਈਡ ਆ ਕੇ ਡਿੱਗਿਆ, ਜਗਰਾਉਂ ਵਾਲੀ ਸਾਈਡ ਆ ਕੇ ਡਿੱਗਿਆ ਪਰਲੀ ਸਾਈਡ।
ਆਪਣੀ ਸਾਈਡ ਸੀਗੀ, ਮਤਲਬ ਲੱਗਦਾ ਵੀ ਤੁਹਾਨੂੰ ਵੀ ਉਹ ਧੁੰਦ ਦੇ ਕਾਰਨ ਘਟਨਾ ਵਾਪਰੀ ਆ ਜਾਂ ਕੋਈ ਹੋਰ ਚੀਜ਼ ਕਾਰਨ ਆ?
ਕੋਈ ਗੱਡੀ ਦੀ ਖਰਾਬੀ ਹੋਈ ਹੈ।
ਜੀ ਉਹ ਤੋਂ ਹੁਣ ਅਸੀਂ ਕਹਿ ਨਹੀਂ ਸਕਦੇ ਨਾ, ਉਹ ਤੋਂ ਕੋਈ ਜੋ ਕੋਈ ਹੋਊਗਾ ਜਾਣਕਾਰ ਬੰਦਾ, ਉਹੀ ਕਹਿ ਸਕਦਾ ਵੀ ਹਾਂ ਵੀ ਇਹਨੂੰ ਕੀ ਹੋਇਆ ਕੀ ਨਹੀਂ ਹੋਇਆ।
ਸੋ ਬਹੁਤ ਹੀ ਦੁੱਖ ਦੇ ਵਿੱਚ, ਸਦਮੇ ਦੇ ਵਿੱਚ ਇਹ ਪਰਿਵਾਰ ਹੈਗਾ ਜਿਹੜਾ ਸਵੇਰੇ ਸਵੇਰੇ ਇਹਨਾਂ ਨੂੰ ਵਿਚਾਰਿਆਂ ਨੂੰ ਐਡੀ ਬਿਪਤਾ ਇਹਨਾਂ ਦੇ ਉੱਤੇ ਪੈ ਗਈ ਆ। ਸੋ ਅੱਛਾ ਜੀ, ਇਹ ਮੁੰਡਾ ਜੀ, ਅੱਛਾ ਜੀ, ਤੁਸੀਂ ਸੀਗੇ ਜੀ?
ਹਾਂਜੀ ਹਾਂਜੀ।
ਕੀ ਨਾਂ ਆਪਣਾ ਜੀ?
ਸਰਦਾਰ ਸੁੱਖਾ ਹੈ ਮੇਰਾ ਨਾਮ ਜੀ।
ਅੱਛਾ ਜੀ, ਕਿੰਨੇ ਵਜੇ ਦੀ ਘਟਨਾ ਹੋਈ ਹੈ ਰਾਤ ਨੂੰ?
ਉਹ ਤਿੰਨ ਵਜੇ ਰਾਤ ਦੇ।
ਅੱਛਾ ਜੀ, ਤੁਸੀਂ ਸੁੱਤੇ ਪਏ ਸੀਗੇ?
ਆ ਸੁੱਤੇ ਪਏ ਸੀ, ਸਾਨੂੰ ਪਤਾ ਵੀ ਨਹੀਂ ਕਦੋਂ ਹੋਇਆ, ਉੱਤੇ ਮਲਬਾ ਡਿੱਗ ਪਿਆ ਸਾਡੇ 'ਤੇ, ਇੱਕਦਮ ਡਿੱਗ ਪਿਆ।
ਇੱਕਦਮ ਹੀ ਉੱਤੇ ਮਲਬਾ ਡਿੱਗ ਪਿਆ ਕੇ। ਹੂੰ
ਫਿਰ ਮੈਂ ਮਸਾਂ ਨਾਲ ਉੱਠਿਆ ਨਾ, ਉੱਠ ਉੱਠਿਆ ਮੈਂ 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 ਵੀ ਦਬ ਗਿਆ ਸੀ ਪੂਰਾ।
ਹਾਂ,
ਮਸਾਂ ਨਾਲ ਜ਼ੋਰ ਲਾ ਕੇ ਉੱਠਿਆ ਫਿਰ।
ਅੱਛਾ ਜੀ, ਤੁਸੀਂ ਤੁਹਾਡੇ ਉੱਤੇ ਬਜਰੀ ਡਿੱਗ ਪਈ ਸੀਗੀ ਜੀ?
ਆ ਮੇਰੇ ਮੇਰੇ 'ਤੇ ਵੀ ਡਿੱਗ ਪਈ।
ਹਾਂ
ਘਰ ਵਾਲੇ ਦੇ ਮੇਰੇ 'ਤੇ, ਦੋ ਜਵਾਕ ਦਿੱਤੇ, ਉਹ ਸਾਰੇ ਚਾਰ ਚਾਰ ਜਵਾਕਾਂ ਦੇ। ਫਿਰ ਮੈਂ ਮਸਾਂ ਨਾਲ ਕੱਢਿਆ, ਦੇਖਿਆ ਛਿੱਲੇ ਦੇ ਉਂਗਲਾਂ ਦਾ ਦੇਖ, ਮੈਂ ਮਸਾਂ ਨਾਲ ਰੋੜੇ ਸਾਈਡ 'ਚ ਕੀਤੇ ਤਾਂ ਡਰਾਈਵਰ ਨੱਠ ਗਏ, ਉਹ ਨਹੀਂ ਆਏ ਉੱਥੇ।
ਹਾਂ, ਆਸੇ ਹਾਂ, ਅੱਛਾ,
ਜਵਾਕ ਰੋਂਦੇ ਸੀ। ਜਵਾਕ ਸਾਰੇ ਰੋਂਦੇ ਸੀਗੇ, ਫਿਰ ਰੋਂਦੇ ਰੋਂਦੇ ਤਾਂ ਦੋ ਦੋ ਤਿੰਨ ਮੈਂ ਕੱਢੇ, ਬਾਕੀ ਦੋ ਦੋ ਪੂਰੇ ਹੋ ਗਏ ਤੇ ਕੱਢਦੇ ਕੱਢਦੇ ਨੂੰ।
ਛੋਟੇ ਬੱਚੇ ਸੀਗੇ ਨਾ।
ਹਾਂ, ਛੋਟੇ ਜਵਾਕ ਸੀ।
ਜੇ ਉਹਨਾਂ ਜੇ ਡਰਾਈਵਰ ਜੇ ਹੈਲਪ ਕਰਦਾ ਤਾਂ ਉਹ ਕੱਢ ਸਕਦੇ ਸੀ, ਉਹਨੇ ਕੀਤੀ ਨਹੀਂ, ਉਹਨੇ ਆਪਣਾ ਜਾਨ ਦੇ ਬਚਾ ਕੀਤੀ ਹੈ।
ਉਹ ਨੱਠ ਗਏ।
ਜੇ ਉਹ ਕਰਦੇ, ਬੱਚੇ ਹੈਗੇ ਆ ਥੱਲੇ, ਤਾਂ ਅਸੀਂ ਹੈਲਪ ਕਰਕੇ ਕੱਢਦੀ ਤਾਂ ਉਹ ਬਚ ਵੀ ਸਕਦੇ ਸਾਡੇ ਬੱਚੇ।
ਚਲੋ ਐਕਸੀਡੈਂਟ ਹੋਣਾ ਵੱਡੀ ਗੱਲ ਨਹੀਂ ਹੁੰਦੀ, ਕਈ ਵਾਰੀ ਹੋ ਜਾਂਦਾ ਹੁੰਦਾ, ਪਰ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਵੀ ਆ ਤੇ ਕੁਛ ਜੇ ਉਹ ਕੋਸ਼ਿਸ਼ ਕਰਦੇ ਤੇ ਇਹ ਵੱਡੀ, ਹਾਂ, ਬੱਚਿਆਂ ਦੀ ਜਾਨ ਤੋਂ।
ਪਰ ਹੈਲਪ ਹੀ ਹੁੰਦੀ ਹੈ। ਉਹਦੀ ਕੋਸ਼ਿਸ਼ ਹੁੰਦੀ ਹੈ ਡਰਾਈਵਰ ਦੀ ਬਈ ਮੈਂ ਇਹਨੂੰ ਬਚਾਵਾਂ ਕਿਵੇਂ ਵੀ। ਉਹਨਾਂ ਉਹ ਕੀਤਾ ਨਹੀਂ, ਉਹਨਾਂ ਆਪਣੀ ਜਾਨ ਬਚਾ ਕੇ ਨੱਠਿਆ ਉਹ ਬਸ।
ਹਾਂ
ਚਲੋ ਨੱਠੇ ਕਿੱਥੋਂ ਨੱਠੂਗਾ, ਸਰਕਾਰ ਦਾ ਕਿੱਥੇ ਨੱਠ ਤਾਂ ਸਕਦਾ ਨਹੀਂ ਉਹ। ਪਰ ਉਹਨਾਂ ਦਾ ਹੈਲਪ ਤੋਂ ਬਸ ਉਹੀ।
ਉਹ ਤਾਂ ਗੱਡੀ ਦੇ ਨੰਬਰ ਸਭ ਕੁਝ ਪਤਾ ਲੱਗ ਹੀ ਜਾਣਾ, ਕਿੱਥੋਂ ਦੀ ਆਇਆ, ਕੌਣ ਚਲਾਉਂਦਾ ਸੀ, ਇਹ ਤਾਂ ਸਾਰਾ ਕੁਝ ਜਾਂਚ ਦਾ ਵਿਸ਼ਾ।
ਪਰ ਬੰਦੇ ਦੀ ਇਨਸਾਨੀਅਤ ਇਹ ਹੁੰਦੀ ਹੈ ਨਾ ਵੀ ਬੰਦੇ ਬੱਚੇ ਥੱਲੇ ਆ ਗਏ ਤਾਂ ਉਹਨੂੰ ਬਚਾਈਏ ਕਿੱਦਾਂ ਵੀ ਕਰਕੇ, ਜ਼ੋਰ ਲਾਏ ਬੰਦੇ ਜ- ਦੋ ਚਾਰ ਇਕੱਠੇ ਕਰਕੇ ਅਸੀਂ ਬੁਲਾ ਕੇ ਲਿਆਈਏ, ਇਹਨੂੰ ਕੱਢੀਏ ਕਿੱਦਾਂ।
ਹੂੰ
ਉਹਨਾਂ ਉਹ ਕੰਮ ਨਹੀਂ ਕੀਤਾ, ਉਹਨਾਂ ਬਸ ਆਪਣੀ ਕੋਚ।
ਉਹਨਾਂ ਨੇ ਵੀ ਹੈਲਪ ਨਹੀਂ ਕੀਤੀ, ਖੁਦ ਹੈਲਪ ਨਹੀਂ ਕੀਤੀ ਹੈਗੀ ਉਹਨਾਂ ਨੇ।
ਹੂੰ
ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਬਸ।
ਮਤਲਬ ਮੌਕੇ ਤੋਂ ਨਿਕਲਣ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਨਾ ਕਿਤੇ ਫਸ ਜਾਈਏ, ਵੀ ਬੱਚੇ ਉਹਨਾਂ ਨੂੰ ਵੀ ਕਈ ਡਰ ਹੋ ਜਾਂਦਾ ਕਈ ਵਾਰੀ ਵੀ ਮਤਲਬ ਪਤਾ ਨਹੀਂ ਕਿੱਡਾ ਕੁ ਐਕਸੀਡੈਂਟ ਭਾਣਾ।
ਮੌਕੇ ਤੇ ਉਹ ਨਿਕਲਦੀ, ਹਾਂ। ਉਹਨਾਂ ਆਪਸ ਉਹਨਾਂ ਨਾਲ ਆਪਸ 'ਚ ਗੱਲ ਵੀ ਕੀਤੀ ਵੀ ਬੰਦੇ ਥੱਲੇ ਆ ਗਏ, ਆਪਾਂ ਭੱਜ ਲਓ।
ਅੱਛਾ ਜੀ, ਮਤਲਬ ਰਾਤ ਨੂੰ ਤੁਹਾਨੂੰ ਸੁਣੀ ਆਵਾਜ਼ ਉਹਨਾਂ ਦੀ?
ਹਾਂਜੀ, ਉਹ ਆ ਸੁਣਿਆ, ਆਵਾਜ਼ਾਂ ਸੁਣੀਆਂ, ਮੁੰਡੇ ਨੇ ਡੈਡੀ ਨੇ ਸੁਣੀ ਹੈ।
ਅੱਛਾ ਜੀ,
ਉਹ ਕਹਿੰਦੇ ਬੰਦੇ ਥੱਲੇ ਬੰਦੇ ਥੱਲੇ ਦੱਬ ਗਏ ਤੇ ਚਲੋ ਆਪਾਂ ਨੱਠੀਏ ਫਿਰ ਆਏ, ਨੱਠ ਗਏ ਉਹ।
ਅੱਛਾ ਜੀ, ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਸੀ ਮੌਕੇ ਤੇ ਵੀ।
ਜਵਾਕ ਰੋਂਦੇ ਸੀਗੇ ਸਾਰੇ। ਹਾਂ, ਉਹਨੂੰ ਪਤਾ ਲੱਗ ਗਿਆ ਸੀਗਾ ਉਹਨੂੰ।
ਹਾਂ,
ਜਦੋਂ ਟਰੱਕ ਪਲਟੀ ਹੋਇਆ ਉਦੋਂ ਜਵਾਕ ਜਿੰਦੇ ਸੀ। ਜਦੋਂ ਟਰੱਕ ਪਲਟੀ ਹੋਇਆ ਉਦੋਂ ਜਵਾਕ ਜਿੰਦੇ ਸੀ।
ਸਾਰੇ ਰੋਂਦੇ ਸੀਗੇ।
ਉਹਦੇ ਬਾਅਦ ਉਹਦੇ ਬਾਅਦ ਗੱਲ ਸੁਣੀ ਬਈ ਜਵਾਕ ਥੱਲੇ ਆ ਗਏ, ਚਲੋ ਆਪਾਂ ਫਿਰ ਡਰਾਈਵਰ ਭੱਜ ਗਏ ਉੱਥੋਂ।
ਹੂੰ ਮੌਕੇ ਤੇ ਨਿਕਲ।
ਹਾਂਜੀ ਹਾਂਜੀ।
ਕੀ ਤੁਸੀਂ ਘਟਨਾ ਦੇ ਉੱਤੇ ਆਪਣੇ ਪੁਲਿਸ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਇਹ ਸਾਡਾ ਇਨਸਾਫ ਹੋਣਾ ਚਾਹੀਦਾ ਜੀ ਮਹਾਰਾਜ ਜੀ,
ਸਾਡਾ ਇਨਸਾਫ ਹੀ ਹੋਣਾ ਚਾਹੀਦਾ।
ਜੀ,
ਸਾਡਾ ਇਨਸਾਫ ਹੋਣਾ ਚਾਹੀਦਾ। ਕਿਉਂ ਗਰੀਬ, ਹਾਂਜੀ, ਗਰੀਬ ਬੰਦੇ ਸੀ ਅਸੀਂ।
ਜਿਹੜੇ ਮੌਕੇ ਦੇ ਉੱਤੇ ਜਿਨ੍ਹਾਂ ਨੇ ਇਹ ਕਾਂਡ ਕੀਤਾ ਤੇ ਉਹਨਾਂ ਦੇ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ।
ਟਰੱਕ ਪੁੱਠੇ ਪਾਸੇ ਆ ਕੇ ਡਿੱਗਿਆ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ, ਇਹਨਾਂ ਨੂੰ ਸਾਰਿਆਂ ਨੇ ਮਰ ਜਾਣਾ ਸੀ ਜੇ ਜੇ ਹੈਲਪ ਲੋਕ ਨਾ ਕਰਦੇ, ਦੂਜੇ ਹੈਲਪ ਨਾ ਕਰਦੇ।
ਹਾਂ, ਥੋੜ੍ਹਾ ਜਿਹਾ ਜ਼ਿਆਦਾ ਦੂਰ ਜਾ ਵੜਦਾ ਤੇ ਸਾਰੇ ਪਰਿਵਾਰ ਥੱਲੇ ਆ ਸਕਦਾ ਸੀਗਾ।
ਉਹ ਉਹਨੂੰ ਦੂਰ ਗੱਡੀ ਜਾ।
ਪੁਲਿਸ ਪੁਲਿਸ ਵਿਭਾਗ ਦੇ ਕਰਮਚਾਰੀ ਆ ਗਏ ਸੀਗੇ ਸਵੇਰੇ?
ਹਾਂਜੀ ਹਾਂਜੀ, ਪੁਲਿਸ ਜਾ ਰਹੇ ਆ, ਸਾਰੇ ਲਿਖਿਆ ਹੋਇਆ ਉਹਨਾਂ ਨੇ ਲਿਖਣ ਨੂੰ, ਉਹ ਬਿਆਨ ਲਿਖ ਕੇ ਗਏ ਆ ਸਾਰੇ ਜੀ ਪੁਲਿਸ ਵਾਲੇ।
ਅੱਛਾ ਜੀ, ਉਹੀ ਲੈ ਕੇ ਆਏ ਆ। ਸੋ ਬਹੁਤ ਹੀ ਦੁਖਦ ਖਬਰ ਜਿਹੜੀ ਸਾਨੂੰ ਮਿਲੀ ਆ, ਸੁਣਨ ਨੂੰ ਮਿਲੀ ਆ, ਤੇ ਇੱਕ ਪਰਿਵਾਰ ਦੇ ਉੱਤੇ ਅੱਜ ਦਾ ਸਵੇਰ ਕਹਿਰ ਬਣ ਕੇ ਟੁੱਟ ਗਿਆ, ਜਿਸ ਦੇ ਵਿੱਚ ਇੱਕ ਪਰਿਵਾਰ ਦੇ ਦੋ ਬੱਚੇ ਜਿਹੜੇ ਕਿ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ ਦੋ ਬੱਚੇ ਜ਼ਖਮੀ, ਗੰਭੀਰ ਹਾਲਤ ਵਿੱਚ ਜ਼ਖਮੀ ਸਿਵਲ ਹਸਪਤਾਲ ਜਗਰਾਉਂ ਵਿੱਚ ਪਹੁੰਚੇ ਆ।
ਦੇਖੋ, ਮਾੜਾ ਕੰਮ ਆ ਜੀ ਬਹੁਤ ਜ਼ਿਆਦਾ, ਲੇਕਿਨ ਡਰਾਈਵਰਾਂ ਨੂੰ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ ਕਿਸੇ ਡਰਾਈਵਰ ਨੂੰ।
ਸੋ ਪਰਿਵਾਰ ਬੈਠਾ ਨਾਲ, ਸਾਰੇ ਪਿੰਡ ਦੇ ਇਹਨਾਂ ਦੇ ਭਾਈਚਾਰੇ ਦੇ ਲੋਕ ਵੀ ਆਏ ਹੋਏ ਆ ਤੇ ਬਹੁਤ ਹੀ ਦੁਖਦਾਈ ਇੱਕ ਜਿਹੜੀ ਸੂਚਨਾ ਸਾਨੂੰ ਸਵੇਰੇ ਸੁਣਨ ਨੂੰ ਮਿਲੀ ਆ। ਸੋ ਆ ਕੇ ਇਹਨਾਂ ਦੇ ਆਪਾਂ ਵਰਜਨ ਵੀ ਲਿਆ, ਇਹਨਾਂ ਤੋਂ ਪੁੱਛਿਆ ਵੀ ਕੀ ਜਾਣਕਾਰੀ ਹੋਈ ਸੀ, ਕਿਵੇਂ ਹੋਈ ਸੀ। ਦੋ ਬੱਚਿਆਂ ਨੂੰ ਹਜੇ ਟ੍ਰੀਟਮੈਂਟ ਚੱਲ ਰਹੀ ਹੈ ਉਹਨਾਂ ਦੀ, ਭਗਵਾਨ ਕਰੇ, ਵਾਹਿਗੁਰੂ ਕਰੇ ਉਹਨਾਂ ਦੀ ਜਲਦੀ ਤੰਦਰੁਸਤ ਹੋ ਜਾਵੇ। ਭਗਵਾਨ ਸਿੰਘ ਭੰਗੂ ਨਾਲ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ।
ਆ ਮੇਰਾ ਬੈ ਬੋਲ ਲੁਟਾਈਆ, ਆ ਮੇਰਾ ਬੈ, ਆ ਮੇਰਾ ਬੈ ਬੋਲ ਲੁਟਾਈਆ। ਆ ਮਾਈ, ਆ ਦੇ ਮੇਰਾ ਗੋਪਾਲ ਹੋ ਕੋ ਆ ਮੇਰਾ ਗਲਾਈਚਾ ਕੱਪੜ ਦਰਾ ਪਰ, ਆ ਮੇਰਾ ਬੜਾ ਕੱਪੜ ਗਲਾਈਚਾ ਦਰਾ ਪਰ। ਆ ਦੇ ਮੇਰਾ ਗੋਪਾਲ ਲੈ ਲਿਆ, ਆ ਮੇਰਾ ਗੋਪਾਲ ਲੈ ਲਿਆ, ਆ ਮੇਰਾ ਗੋਪਾਲ, ਆ ਮੇਰਾ ਗੋਪਾਲ।
ਸੋ ਜਿਹੜੀ ਇਹ ਲੇਡੀਜ਼ ਆ ਜੀ, ਇਹ ਉਸ ਘਟਨਾ ਦੇ ਵਿੱਚ ਜ਼ਖਮੀ ਹੋਈ ਸੀਗੀ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਭਰਤੀ ਕਰਾਇਆ ਗਿਆ ਵਾ।
ਚੁੱਪ ਖਾ ਬੇਟਾ, ਚੁੱਪ। ਆਨਾ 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 ਆਨਾ।
ਘਰ ਵਾਲੀ ਉਹ ਵੀ ਦਬ ਗਈ ਸੀਗੀ ਨਾ, ਰਾਤ ਸਾਰੇ ਦਬ ਗਏ ਮੁੰਡੇ।
ਅੱਛਾ, ਇੱਕ ਮਿੰਟ, ਅ, ਅ, ਇੱਕ ਮਿੰਟ, ਅ, ਕੀ ਨਾਂ ਜੀ ਤੁਹਾਡਾ?
ਸਰਦਾਰ ਸੁੱਖੇ ਮੇਰੇ ਨਾਲ ਸਰ।
ਅੱਛਾ, ਇਹ ਕਿੰਨੇ ਵਜੇ ਦੀ ਘਟਨਾ?
ਉਹ ਤਿੰਨ ਵਜੇ ਰਾਤ ਦਾ।
ਅੱਛਾ, ਤੁਸੀਂ ਮੌਕੇ ਤੇ ਸੀ?
ਹਾਂ, ਮੈਂ ਆਪ ਸੁੱਤੇ ਪਏ ਸੀਗੇ ਅਸੀਂ, ਮੈਂ ਤੇ ਮੇਰੇ ਘਰ ਵਾਲੀ, ਜਵਾਕ ਸੀ, ਚਾਰ ਜਵਾਕ ਸੀਗੇ, ਇੱਕ ਕੁੜੀ ਸੀਗੀ, ਤਿੰਨ ਮੁੰਡੇ ਸੀਗੇ। ਸੁੱਤੇ ਉੱਤੇ ਮਲਬਾ ਆ ਕੇ।